ਇਹਨੂੰ ਪਤਾ ਨਹੀਂ ਕਦੋਂ ਅਕਲ ਆਊ। ਮੈਂ ਤਾਂ ਮੱਥਾ ਮਾਰ ਮਾਰ ਕੇ ਹੰਭਿਆ ਪਿਆ ਵਾਂ। ਨਿੱਕੀਏ!
ਕੀ ਹੋ ਗਿਆ ਜੀ, ਕੀ ਹੋ ਗਿਆ?
ਨਾ ਤੇਰਾ ਦਿਮਾਗ ਹੈ ਕਿ ਨਹੀਂ ਮਾੜਾ ਮੋਟਾ ਕੰਮ ਕਰਦਾ? ਆ ਗੁਆਂਢੀ ਨੇ ਲੈਂਟਰ ਪਿਆ ਸੀ, ਜੱਦੀਆਂ ਕੁਰਸੀਆਂ ਲਿਬੜੀਆਂ ਪਈਆਂ ਨੇ। ਇਹਨੂੰ ਸਾਫ਼ ਨਹੀਂ ਕਰਨਾ? ਸੌ ਕੋਈ ਆ ਗਿਆ ਜਾਂਦਾ। ਕਿੱਥੇ ਬਿਠਾਵਾਂ ਇਹਨੇ, ਉੱਤੇ ਬਿਠਾਵਾਂ ਹੁਣ? ਮਾੜਾ ਮੋਟਾ ਘਰੇ ਸਫਾਈ ਕਰ ਲਿਆ ਕਰ। ਸਾਰਾ ਦਿਨ ਤੂੰ ਘਰੇ ਵਿਹਲੀ ਰਹਿੰਦੀ ਆ, ਕੋਈ ਹੱਥ ਲਾ ਕੇ ਰਾਜੀ ਨਹੀਂ ਹੈ।
ਆ ਬੰਦਿਆਂ ਨੂੰ ਪਤਾ ਨਹੀਂ ਆਹ ਗੱਲ ਕਿਉਂ ਚੁੱਭਦੀ ਰਹਿੰਦੀ ਕਿ ਤੀਵੀਂ ਸਾਰਾ ਦਿਨ ਘਰੇ ਵਿਹਲੀ ਰਹਿੰਦੀ, ਹੋਰ ਕੋਈ ਕੰਮ ਨਹੀਂ ਹੁੰਦਾ ਉਹਨੂੰ?
ਨਾ ਹੋਰ ਜਨਾਨੀਆਂ ਨੂੰ ਘਰੇ ਕੰਮ ਕੀ ਹੁੰਦਾ? ਸਾਰਾ ਦਿਨ ਦੋ ਰੋਟੀਆਂ ਲਾ ਲਈਆਂ, ਚਾਰ ਕੱਪੜੇ ਧੋ ਲਏ, ਵਿਹਲੇ ਹੀ ਰਹਿਣਾ ਫਿਰ।
ਆ ਜਨਾਨੀਆਂ ਨੂੰ ਕਹਿਣਾ ਬਹੁਤ ਸੌਖਾ, ਜੇ ਉਹਨਾਂ ਦੀ ਜਗ੍ਹਾ ਤੇ ਆ ਕੇ ਨਾ ਆਪ ਕੰਮ ਕਰਨਾ ਪਵੇ, ਫੇਰ ਪਤਾ ਲੱਗੇ ਤੁਹਾਨੂੰ।
ਉਹ ਮੈਨੂੰ ਤੰਗ ਕਰਨ ਤੋਂ ਬਿਨਾਂ ਹੋਰ ਤੂੰ ਕਰਦੀ ਕੀ ਆ? ਸਾਰਾ ਦਿਨ ਡੱਕਾ ਤਾਂ ਦੂਹਰਾ ਨਹੀਂ ਕਰਦੀ।
ਨਾ ਜੀ, ਤੁਹਾਨੂੰ ਐਦਾਂ ਨਹੀਂ ਪਤਾ ਲੱਗਣਾ। ਆਓ ਬੈਠੋ, ਤੁਹਾਨੂੰ ਮੈਂ ਕੰਮ ਦੱਸਦੀ ਆ ਜਨਾਨੀ ਕੀ ਕੀ ਕੰਮ ਕਰਦੀ ਸਾਰਾ ਦਿਨ। ਘਰ ਦੇ ਵਿੱਚ ਨਾ ਸਭ ਤੋਂ ਲੇਟ ਸੌਂ ਕੇ ਸਵੇਰ ਨੂੰ ਸਭ ਤੋਂ ਪਹਿਲਾਂ ਜਨਾਨੀ ਓ ਉੱਠਦੀ ਆ। ਸਵੇਰੇ ਉੱਠ ਕੇ ਨਾ ਸਭ ਤੋਂ ਪਹਿਲਾਂ ਸਭ ਨੂੰ ਮੈਂ ਬੈੱਡ ਟੀ ਦਿੰਦੀ ਆ 4:30 ਵਜੇ ਉੱਠ ਕੇ। ਆ ਤੁਹਾਡੇ ਨਾ ਸਰਾਣੇ ਚਾਹ ਧਰਨ ਤੋਂ ਬਾਅਦ ਨਾਲੇ ਮੇਰਾ ਕੰਮ ਸ਼ੁਰੂ ਹੋ ਜਾਂਦੇ ਨੇ। ਪਹਿਲਾਂ ਝਾੜੂ ਪੋਚਾ ਕਰ ਲਓ, ਫਿਰ ਨਾਸ਼ਤਾ ਬਣਾ ਲਓ। ਤੁਸੀਂ ਕਹਿੰਦੇ ਆਹ ਨਹੀਂ ਖਾਣਾ, ਮੁੰਡਾ ਕਹਿੰਦਾ ਆਹ ਨਹੀਂ ਦਾਲ ਸਬਜ਼ੀ ਕਰਨੀ, ਕੋਈ ਕਹਿੰਦਾ ਮੈਨੂੰ ਆਹ ਰੋਟੀ ਚਾਹੀਦੀ ਆ, ਪਰੌਂਠਾ ਆਹ ਖਾਣਾ। ਨਖਰੇ ਤਾਂ ਤੁਹਾਡੇ ਮੁੱਕਦੇ ਹੀ ਨਹੀਂ। ਕਿਸੇ ਨਾ ਕਿਸੇ ਤਰ੍ਹਾਂ ਮੈਨੇਜ ਕਰਕੇ ਨਾ ਤੁਹਾਨੂੰ ਮੈਂ ਟਿਫਨ ਦੇ ਕੇ ਕੰਮ ਤੇ ਭੇਜਦੀ ਆ ਤੇ ਉਹਨੂੰ ਮੈਂ ਸਕੂਲ ਭੇਜਦੀ ਆ। ਤੁਹਾਡੇ ਜਾਣ ਤੋਂ ਬਾਅਦ ਨਾ ਭਾਂਡੇ ਧੋ ਕੇ ਹਲੇ ਮੈਂ ਵਿਹਲੀ ਨਹੀਂ ਹੁੰਦੀ। ਨਾਲੇ ਮੈਨੂੰ ਐ ਹੁੰਦਾ ਵੀ ਚੱਲ ਹੁਣ ਸਾਰੇ ਗਏ ਹੋਏ ਨੇ, ਮੈਂ ਕੱਪੜੇ ਧੋ ਲਾਂ, ਇਹੀ ਲਾਹਾ ਲੈ ਲਵਾਂ ਮੈਂ। ਆ ਕੱਪੜੇ ਧੋ ਕੇ ਨਾ ਫਿਰ ਦੁਪਹਿਰ ਦੀ ਰੋਟੀ ਦਾ ਕੰਮ ਸ਼ੁਰੂ ਹੋ ਜਾਂਦਾ। ਆ ਅੱਧਾ ਟਾਈਮ ਤਾਂ ਇਸੇ ਗੱਲ ਨੂੰ ਸੋਚਣ 'ਚ ਲੱਗ ਜਾਂਦਾ ਵੀ ਅੱਜ ਬਣਾਉਣਾ ਕੀ ਆ, ਕਿਹੜੀ ਸਬਜ਼ੀ ਬਣਾਉਣੀ ਆ। ਹਾਲੇ ਮੈਂ ਮਾੜੀ ਢੂਹੀ ਨਹੀਂ ਲਾਈ ਹੁੰਦੀ ਬੈੱਡ ਤੇ, ਜਦ ਹੀ ਮੁੰਡਾ ਆ ਜਾਂਦਾ ਹੈ, ਕਹਿੰਦਾ, "ਮੰਮੀ, ਮੈਨੂੰ ਤਾਜ਼ੀ ਤਾਜ਼ੀ ਰੋਟੀ ਲਾ ਕੇ ਦੇ।" ਉਹਨੂੰ ਰੋਟੀ ਦੇ ਕੇ ਹਟਦੀ ਆ, ਮੇਰੇ ਹੋਰ 100 ਕੰਮ ਹੁੰਦੇ, ਚਾਹ ਬਣਾਉਣੀ ਹੁੰਦੀ, ਹੋਰ 36 ਕੰਮ ਹੁੰਦੇ ਨੇ। ਆ ਹੁਣੇ ਦਾੜ੍ਹੀ ਖੁਰਕਣ ਬੈਠ ਗਿਆ, ਹਲੇ ਤਾਂ ਡਿਨਰ ਦਾ ਸਾਰਾ ਕੰਮ ਪਿਆ। ਆ ਰਾਤ ਦੀ ਰੋਟੀ ਦਾ ਸੁਣ ਲਓ ਹਲੇ।
ਉਹ ਬਸ, ਬਸ ਬਾਬਾ, ਬਸ, ਬਸ। ਉਹ ਮੈਂ ਤਾਂ ਤੈਨੂੰ ਕਹਿ ਕੇ ਭੂੰਡਾ ਦਾ ਖੱਖਰੇ ਛੇੜ ਲਿਆ।
ਉਹ ਨਿੱਕਿਆ, ਤੂੰ ਵਧੀਆ ਕੀਤਾ, ਇਹਦੇ ਮੂਹਰੇ ਹੱਥ ਜੋੜ ਕੇ ਆਪਦਾ ਖਹਿੜਾ ਛਡਾ ਲਿਆ, ਕਿਉਂਕਿ ਆਪਾਂ ਕਹਿ ਤਾਂ ਦਿੰਦੇ ਆ ਵੀ ਜਨਾਨੀ ਨੂੰ ਘਰੇ ਕੋਈ ਕੰਮ ਨਹੀਂ ਹੁੰਦਾ, ਵਿਹਲੀ ਹੈ, ਪਰ ਜਦੋਂ ਉਹਦੀ ਸਟੇਜ ਤੇ ਆ ਕੇ ਆਪਾਂ ਸੋਚਦੇ ਆ ਨਾ, ਫਿਰ ਅਹਿਸਾਸ ਹੁੰਦਾ ਕਿ ਜਿੰਨੀ ਘਰ ਦੇ ਵਿੱਚ ਆਪਾਂ ਨੂੰ ਵਿਹਲੀ ਔਰਤ ਲੱਗਦੀ ਹੈ ਨਾ, ਸਭ ਤੋਂ ਬਿਜ਼ੀ ਹੋਈ ਉਹ ਹੁੰਦੀ ਹੈ। ਹੁਣ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਜ਼ਿਕਰ ਆ ਇਹਨੇ ਤਾਂ ਹਜੇ, ਨਿੱਕੀ ਨੇ ਤਾਂ ਚਾਰ ਕੁ ਚੀਜ਼ਾਂ ਦਾ ਜ਼ਿਕਰ ਕੀਤਾ, ਹਜੇ ਹੋਰ ਢੇਰ ਸਾਰੇ ਕੰਮ ਨੇ, ਉਹ ਤਾਂ ਹਜੇ ਇਹਨੇ ਗਿਣਾਏ ਨਹੀਂ ਹੈ। ਬੰਦੇ ਨੂੰ ਸੌਖਾ ਲੱਗਦਾ ਵੀ ਸ਼ਾਇਦ ਮੈਂ ਦਫ਼ਤਰ ਜਾਨਾ ਜਾਂ ਕੰਮ ਤੇ ਜਾਨਾ, ਆ ਜਾਨਾ, ਮੈਂ ਹੀ ਕੰਮ ਕਰਦਾ, ਪਰ ਜਦੋਂ ਕਿ ਔਰਤ ਦਾ ਦੇਣ ਤਾਂ ਕੋਈ ਇਨਸਾਨ ਦੇ ਹੀ ਨਹੀਂ ਸਕਦਾ। ਤੇ ਇਸ ਕਰਕੇ ਸਤਿਕਾਰ ਕਰੋ ਆਪਣੀ ਪਤਨੀ ਦੀ, ਜਿਹੜੀ ਹਾਊਸ ਵਾਈਫ ਹੈ ਤੇ ਤੁਹਾਡੀਆਂ ਸਭ ਇੱਛਾਵਾਂ ਪੂਰੀਆਂ ਕਰਦੀ ਆ, ਤੇ ਉੱਤੋਂ ਤੁਹਾਡੇ ਨਖਰੇ ਵੀ ਝੱਲਦੇ ਆ, ਮੈਂ ਆਹ ਨਹੀਂ ਖਾਣਾ, ਮੈਂ ਆਹ ਨਹੀਂ ਪਾਉਣਾ, ਆਹ ਕੀ ਕਰਤਾ, ਉਹ ਕੀ ਕਰਤਾ, ਤੂੰ ਆਹ ਨਹੀਂ ਕੀਤਾ। ਇਹ ਚੀਜ਼ਾਂ ਨੂੰ ਆਪਾਂ ਉਲਾਂਭੇ ਇੱਕ ਪਾਸੇ ਛੱਡ ਕੇ ਨਾ ਉਹਦੀਆਂ ਪੋਜ਼ਿਟਿਵ ਚੀਜ਼ਾਂ ਦੀ ਤਾਰੀਫ ਕਰੋ ਵੀ ਸ਼ਾਬਾਸ਼, ਤੂੰ ਆਹ ਵੀ ਕਰ ਲਿਆ, ਕਮਾਲ ਹੈ, ਤੂੰ ਉਹ ਵੀ ਕਰਤਾ, ਤੂੰ ਤੁਹਾਨੂੰ ਇੰਨਾ ਕੰਮ ਇਕੱਲੀ ਕਰੀ ਜਾਂਦੀ ਹੈ। ਫਿਰ ਮੇਰਾ ਖਿਆਲ ਹੈ ਵੀ ਸ਼ਾਇਦ ਔਰਤ ਨੂੰ ਹੌਸਲਾ ਵੀ ਹੋ ਜਾਂਦਾ ਤੇ ਉਤਸ਼ਾਹਤ ਹੋ ਕੇ ਹੋਰ ਵੀ ਚਾਈਂ ਚਾਈਂ ਘਰ ਦੇ ਸਾਰੇ ਕੰਮ ਨਿਬੇੜਦੀ ਆ। ਨਹੀਂ ਤਾਂ ਫਿਰ ਕਲੇਸ਼ ਤਾਂ ਦੂਰ ਹੈ ਹੀ ਨਹੀਂ। ਹੁਣ ਇਹ ਤੁਸੀਂ ਦੇਖਣਾ ਵੀ ਘਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣੇ ਆ ਜਾਂ ਕਲੇਸ਼ ਪਾਉਣਾ। ਜੇ ਤੁਹਾਨੂੰ ਮੇਰੀ ਗੱਲ ਇਹ ਸਹੀ ਲੱਗੀ ਆ ਤੇ ਸਾਰੀਆਂ ਲੇਡੀਜ਼ ਤੇ ਗੱਲ ਢੁਕਵੀਂ ਆ, ਤਾਂ ਤੁਸੀਂ ਵੀ ਆਪਣੀ ਰਾਏ ਸਾਨੂੰ ਕਮੈਂਟਸ ਰਾਹੀਂ ਜ਼ਰੂਰ ਦਿਓ।